ਰਾਵੀ ਦੀ ਚਪੇਟ ਦੇ ਵਿੱਚ ਅਜਨਾਲੇ ਦੀ ਆਈ ਸੱਕੀ ਨਾਲੇ ਨੂੰ ਆਪਾਂ ਇਸ ਵੇਲੇ ਦਿਖਾ ਸਕਦੇ ਹਾਂ ਤੁਹਾਨੂੰ ਕਿ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਭਾਵੇਂ ਰਾਵੀ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਉਹ ਖਤਮ ਹੋ ਚੁੱਕਾ ਹੈ। ਜੇ ਲਾਗੇ ਚਾਗੇ ਪਿੰਡਾਂ ਦੀ ਗੱਲ ਕਰੀਏ ਤਾਂ ਪਾਣੀ ਦਾ ਪੱਧਰ ਬਹੁਤ ਘਟ ਚੁੱਕਾ ਆ, ਪਰ ਅਜਨਾਲੇ ਦੀ ਸੱਕੀ ਨਾਲੀ ਤੁਹਾਨੂੰ ਦਿਖਾ ਰਿਹਾ ਕਿ ਸੱਕੀ ਨਾਲੇ ਦੇ ਵਿੱਚ ਪਾਣੀ ਜਿਹੜਾ ਹੈ ਉਸੇ ਤਰੀਕੇ ਦੇ ਨਾਲ ਬਰਕਰਾਰ ਆ। ਔਰ ਸੱਕੀ ਨਾਲੇ ਦੇ ਉੱਤੇ ਸਥਿਤ ਜਿਹੜੇ ਕੈਂਪ ਦੇਖ ਸਕਦੇ ਹੋ ਤੁਸੀਂ ਮੇਰੇ ਸਾਹਮਣੇ, ਕੈਮਰਾਮੈਨ ਨੂੰ ਕਹਾਂਗਾ ਕਿ ਕੈਂਪ ਜਿਹੜੇ ਲੱਗੇ ਹੋਏ ਨੇ ਔਰ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਇਹ ਕੈਂਪ ਲਗਾਏ ਗਏ ਨੇ। ਜੇ ਅੱਜ ਗੱਲ ਕਰੀਏ ਤਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਜਿਹੜਾ ਆ ਹਰ ਪ੍ਰਕਾਰ ਦੇ ਕੈਂਪ ਜਿਹੜੇ ਇੱਥੇ ਲਗਾਏ ਗਏ ਨੇ ਤਾਂ ਕਿ ਜਿਹੜੇ ਲੋੜਵੰਦਾਂ ਦੀ ਮਦਦ ਕੀਤੀ ਜਾਵੇ। ਔਰ ਸਾਡੇ ਨਾਲ ਜਿਹੜੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਜੀ ਮੌਜੂਦ ਆ, ਗੱਲ ਕਰ ਲੈਂਦੇ ਆ। ਸਰ, ਤੁਸੀਂ ਅੱਜ ਆਏ ਹੋ, ਪਹਿਲਾਂ ਤਾਂ ਹਾਲਾਤ ਦੇਖੋ, ਤੁਸੀਂ ਦੇਖੇ ਹੋਣਗੇ ਕਿਸ ਤਰੀਕੇ ਦੇ ਹਾਲਾਤ ਹੈ। ਜੇ ਸੱਕੀ ਨਾਲਾ ਦੇਖ ਸਕਦੇ ਹੋ ਤੁਸੀਂ ਕਿ ਇਸ ਸਮੇਂ ਜਿੰਨਾ ਪਾਣੀ ਪਹਿਲਾਂ ਸੀ ਓਨਾ ਹੀ ਪਾਣੀ ਹੁਣ ਚੱਲ ਰਿਹਾ, ਥੋੜਾ ਬਹੁਤ ਫਰਕ ਹੈ।
ਜੀ ਬਿਲਕੁਲ, ਮੈਂ ਪਹਿਲਾਂ ਵੀ 25 ਤਰੀਕ ਤੋਂ ਸਾਡਾ ਕੈਂਪ ਡੇਰਾ ਪਠਾਣਾ, ਡੇਰਾ ਬਾਬਾ ਨਾਨਕ ਸ਼ੁਰੂ ਹੋਇਆ ਸੀ। ਉਹ ਕੈਂਪ ਜਦੋਂ ਸ਼ੁਰੂ ਹੋਇਆ ਸੀ, 3 ਦਿਨ ਮੈਂ ਉੱਥੇ ਕੈਂਪ ਦੇ ਵਿੱਚ ਹੀ ਸੀ। ਬਹੁਤ 4-4, 5-5, 6-6 ਫੁੱਟ ਪਾਣੀ ਸੀ ਜਿਹੜਾ ਅਸੀਂ ਉੱਥੇ ਸੇਵਾ ਨਿਭਾਉਂਦੇ ਰਹੇ, ਸੇਵਾ ਕਰਦੇ ਰਹੇ ਹਾਂ। ਪਿੰਡਾਂ ਦੇ ਵਿੱਚ ਜਾ ਕੇ ਰਾਸ਼ਨ, ਲੰਗਰ ਪਾਣੀ ਸਾਰਾ ਦਿੰਦੇ ਰਹੇ ਹਾਂ। ਹੁਣ ਅਜਨਾਲੇ ਦੇ ਵਿੱਚ ਵੀ ਪਿਛਲੇ 5 ਦਿਨ ਤੋਂ ਸਾਡਾ ਕੈਂਪ ਲੱਗਾ ਹੈ ਤੇ 5 ਦਿਨ ਪਹਿਲਾਂ ਤੋਂ, 4 ਦਿਨ ਤੋਂ ਅਸੀਂ ਇੱਥੇ ਹੀ ਹਾਂ ਲਗਾਤਾਰ। ਔਰ ਮੈਂ ਦੇਖ ਰਿਹਾ ਵੀ ਪਾਣੀ ਘਟਣ ਦੀ ਬਜਾਏ ਵਧਿਆ ਹੀ ਆ, ਘਟਿਆ ਨਹੀਂ ਆ, ਕਿਉਂਕਿ ਕੱਲ ਵੀ ਬਾਰਿਸ਼ ਹੋਈ, ਅੱਜ ਫੇਰ ਬਾਰਿਸ਼ ਹੋਈ ਆ। ਤੇ ਅਸੀਂ ਪਰਸੋਂ ਵੀ ਬੋਟਾਂ ਦੇ ਰਾਹੀਂ ਇੱਥੇ ਗਏ ਸੀ ਪਿੰਡਾਂ ਦੇ ਵਿੱਚ, ਔਰ ਉੱਥੇ ਜਦੋਂ ਜਾ ਕੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਕਈ ਕਈ ਦਿਨਾਂ ਤੋਂ ਉੱਥੇ ਕੋਈ ਨਹੀਂ ਪਹੁੰਚਿਆ, ਪਾਣੀ ਦੀ ਸਖਤ ਲੋੜ ਸੀ, ਬੋਰ ਜਿਹੜੇ ਉਹ ਬੰਦ ਹੋ ਗਏ, ਬਿਜਲੀ ਕੱਟੀ ਹੋਈ ਆ, ਸੋ ਬਹੁਤ ਬੁਰੇ ਹਾਲਾਤ ਸੀ।
ਗੱਲ ਕੱਟਣ ਲੱਗਾ, ਕਈ ਜਗ੍ਹਾ ਤੇ ਵੀਡੀਓ ਵਾਇਰਲ ਹੁੰਦੀਆਂ ਜੀ ਬਹੁਤ ਰਾਸ਼ਨ ਪਹੁੰਚ ਗਿਆ, ਪਰ ਕਈ ਇਹੋ ਜਿਹੇ ਇਲਾਕੇ ਵੀ ਹੈਗੇ ਜਿੱਥੇ ਕੋਈ ਨਹੀਂ ਪਹੁੰਚਿਆ ਅਜੇ ਤੱਕ।
ਦੇਖੋ, ਐਕਚੁਅਲੀ ਕੀ ਆ, ਜਿਹੜੇ ਸੜਕਾਂ ਦੇ ਉੱਤੇ ਪਿੰਡ ਆ ਜਾਂ ਜਿੱਥੇ ਮੇਨ ਰਾਹ ਕੈਂਪ ਲੱਗੇ ਹੋਏ ਆ, ਉੱਥੇ ਤੇ ਲੰਗਰ ਦੀ ਭਰਮਾਰ ਹੈ। ਸਾਰੀਆਂ ਜਥੇਬੰਦੀਆਂ ਜਿਹੜੀਆਂ ਬਾਹਰੋਂ ਸਟੇਟਾਂ ਤੋਂ, ਹਰਿਆਣਾ ਵਗੈਰਾ ਤੋਂ ਵੀ ਆ ਰਹੇ, ਉਹ ਵੀ ਲੰਗਰ ਉੱਥੇ ਵੰਡੇ ਜਾ ਰਹੇ ਆ। ਕਈ ਕਈ 4-4, 5-5, 6-6 ਵਾਰੀ ਲੋਕਾਂ ਨੇ ਉੱਥੇ ਲੰਗਰ ਲੈ ਲਿਆ। ਲੇਕਿਨ ਜਿੱਥੇ ਲੋੜ ਹੈ, ਜਿਹੜੀ ਜਿੱਥੇ ਪਾਣੀ ਭਰਿਆ ਸੀ ਪਿੰਡਾਂ ਦੇ ਵਿੱਚ, ਜਿੱਥੇ ਕੋਈ ਪਹੁੰਚਿਆ ਹੀ ਨਹੀਂ, ਉੱਥੇ ਸਖਤ ਲੋੜ ਸੀ। ਲੇਕਿਨ ਸਾਡੀ ਟੀਮਾਂ ਨੇ ਦੋਨੋਂ ਕੈਂਪਾਂ ਦੇ ਵਿੱਚ, ਅਜਨਾਲੇ ਤੋਂ ਵੀ ਤੇ ਡੇਰਾ ਪਠਾਣਾ ਤੋਂ ਵੀ, ਐਕਚੁਅਲ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਲੋੜ ਸੀ, ਜਾ ਕੇ ਪਹਿਲਾਂ ਕਿਸ਼ਤੀ ਦੇ ਰਾਹੀਂ ਤੇ ਫਿਰ ਟਰੈਕਟਰ ਟਰਾਲੀਆਂ ਦੇ ਰਾਹੀਂ ਉਹਨਾਂ ਪਿੰਡਾਂ ਦੇ ਵਿੱਚ ਪਹਿਲਾਂ ਲੰਗਰ ਵੰਡਦੇ ਰਹੇ ਜੀ ਅਸੀਂ। ਹੁਣ ਅਸੀਂ ਕਿੱਟਾਂ ਬਣਾ ਕੇ ਹਰ ਇੱਕ ਚੀਜ਼ ਉਹ ਜਿਹੜੀ ਹਰ ਪਰਿਵਾਰ ਨੂੰ ਰੋਜ਼ਾਨਾ ਲੋੜ ਹੈ, ਉਹ ਸਾਰੀ ਕਿੱਟ ਬਣਾ ਕੇ ਉਹਦੇ 'ਚ ਅਸੀਂ ਉਹਦੇ 'ਚ ਜੀ ਤੁਸੀਂ ਟੁੱਥਬਰਸ਼ ਤੋਂ ਲੈ ਕੇ, ਟੁੱਥਪੇਸਟ ਤੋਂ ਲੈ ਕੇ, ਟਾਰਚ ਤੋਂ ਲੈ ਕੇ, ਅਗਰਬੱਤੀ, ਮੋਮਬੱਤੀਆਂ, ਉਹਦੇ 'ਚ ਚਾਹ ਪੱਤੀ, ਉਹਦੇ 'ਚ ਸੁੱਕਾ ਦੁੱਧ, ਉਹਦੇ 'ਚ ਮੱਛਰਦਾਨੀ, ਹਰ ਚੀਜ਼, ਮਤਲਬ ਘਰ ਦੀ ਜਿਹੜੀ ਲੋੜ ਹੈ, ਚਾਵਲ, ਦਾਲ, ਹਰ ਚੀਜ਼ ਉਹਦੇ ਵਿੱਚ ਪਾ ਕੇ, ਸਾਬਣ, ਡਿਟੋਲ, ਸਾਰੀਆਂ ਚੀਜ਼ਾਂ ਦੀ ਕਿੱਟ ਬਣਾ ਕੇ ਅਸੀਂ ਕੱਲ੍ਹ ਵੀ ਦੋ ਪਿੰਡਾਂ ਦੇ ਵਿੱਚ ਜਿੰਨੇ ਘਰ ਸੀ, ਅਸੀਂ ਆਲਮੋਸਟ ਸਾਰੇ ਘਰਾਂ ਦੇ ਵਿੱਚ ਖੁਦ ਜਾ ਕੇ ਵੰਡ ਕੇ ਆਏ ਹਾਂ। ਅੱਜ ਵੀ ਸਾਡੀ ਤਿੰਨ ਪਿੰਡਾਂ ਦਾ ਟਾਰਗੇਟ ਹੈ ਕਿ ਤਿੰਨਾਂ ਪਿੰਡਾਂ ਦੇ ਵਿੱਚ ਸਾਡੀ ਟੀਮ ਉੱਥੇ ਡੇਰਾ ਬਾਬਾ ਨਾਨਕ ਵੰਡ ਕੇ ਆਏਗੀ। ਇੱਥੇ ਸਾਡਾ ਕੱਲ੍ਹ ਮੈਡੀਕਲ ਕੈਂਪ ਲੱਗਾ ਹਰੜ ਕਲਾਂ ਦੇ ਵਿੱਚ ਤੇ ਗੁਜਰਪੁਰਾ 'ਚ ਕੱਲ੍ਹ ਦੋ ਕੈਂਪ ਲੱਗੇ ਆ। ਅੱਜ ਦਿਆਲ ਭੱਟੀ ਪਿੰਡ ਦੇ ਵਿੱਚ ਤੇ ਗੁਲਾਬ ਪਿੰਡ ਦੇ ਵਿੱਚ ਸਾਡੇ ਅੱਜ ਜਿਹੜੇ ਆ ਗੱਗੋਮਾਲ ਪਿੰਡ ਦੇ ਵਿੱਚ, ਤਿੰਨਾਂ ਪਿੰਡਾਂ ਦੇ ਵਿੱਚ ਅੱਜ ਮੈਡੀਕਲ ਕੈਂਪ ਲੱਗ ਰਹੇ ਆ, ਜਿੱਥੇ ਡਾਕਟਰ ਚੈੱਕਅਪ ਕਰ ਰਹੇ ਆ, ਦਵਾਈਆਂ ਜਿਹੜੀਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫ੍ਰੀ ਮੁਹੱਈਆ ਕਰਾਈਆਂ ਜਾ ਰਹੀਆਂ। ਸੋ ਕੱਲ੍ਹ ਵੀ ਮੈਂ ਦੇਖਿਆ ਕੈਂਪਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਬਜ਼ੁਰਗ ਖਾਸ ਕਰਕੇ ਆਏ, ਜਿਨ੍ਹਾਂ ਨੂੰ ਪਾਣੀ ਦੇ ਕਰਕੇ, ਇਨਫੈਕਸ਼ਨ ਦੇ ਕਰਕੇ ਬਹੁਤ ਸਾਰੀ ਪ੍ਰੋਬਲਮ ਹੋ ਗਈ ਸੀ। ਤੇ ਅੱਜ ਵੀ ਹੁਣ ਉੱਥੇ ਜਾ ਰਹੇ ਹਾਂ। ਮੈਨੂੰ ਲੱਗਦਾ ਕਿ ਅੱਜ ਵੀ ਉੱਥੇ ਜੋ ਮੇਰੇ ਕੋਲ ਹੁਣੇ ਮੈਸੇਜ ਆਇਆ ਕਿ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਵੇਟ ਕਰ ਰਹੇ ਆ। ਸੋ
ਕਾਹਲੋਂ ਸਾਹਿਬ, ਮੁੜ ਵਸੇਬੇ ਦੀ ਹੁਣ ਗੱਲ ਕਰਦੇ ਹਾਂ ਆਪਾਂ। ਬਹੁਤ ਕੁਝ ਪਹੁੰਚ ਗਿਆ ਲੋਕਾਂ ਕੋਲ, ਤੁਸੀਂ ਆਪ ਦੱਸਦੇ ਹੋ ਕਿ ਲੋਕਾਂ ਦੇ ਕੋਲ ਕਿਸੇ ਚੀਜ਼ ਦੀ ਹੁਣ ਕਮੀ ਨਹੀਂ ਹੈ, ਜੇ ਹੁੰਦੀ ਵੀ ਆ ਤਾਂ ਨਾਲ ਨਾਲ ਪਹੁੰਚਦੀ ਕੀਤੀ ਜਾ ਰਹੀ ਹੈ। ਪਰ ਮੁੜ ਵਸੇਬੇ ਦੀ ਲੋੜ ਆ। ਘਰ ਦੇਖੇ ਤੁਸੀਂ, ਘਰਾਂ ਦਾ ਬਹੁਤ ਲੋਕਾਂ ਨੂੰ ਨੁਕਸਾਨ ਹੋਇਆ, ਰਹਿਣ ਯੋਗ ਨਹੀਂ ਹੈਗੇ, ਉੱਲਰੇ ਪਏ ਆ, ਜ਼ਮੀਨ ਜਿਹੜੀ ਮਿੱਟੀ ਖਿਸਕ ਚੁੱਕੀ ਆ ਥੱਲੇ, ਕਿਸੇ ਟਾਈਮ ਵੀ ਡਿੱਗ ਸਕਦੇ ਆ, ਤਾਂ ਉਹਨਾਂ ਨੇ ਮੁੜ ਵਸੇਬੇ ਲਈ ਕੀ ਕਰਨ ਜਾ ਰਹੇ ਹੋ?
ਦੇਖੋ, ਹਜੇ ਮੈਂ ਸਮਝਦਾ ਕਿ ਘੱਟ ਤੋਂ ਘੱਟ 10 ਦਿਨ ਹੋਰ ਲੱਗਣਗੇ, ਅਗਰ ਬਰਸਾਤ ਹੋਰ ਨਹੀਂ ਹੁੰਦੀ ਤੇ ਘੱਟ ਤੋਂ ਘੱਟ 10 ਦਿਨ ਹੋਰ ਲੱਗਣਗੇ ਜਦੋਂ ਪਾਣੀ ਖੇਤਾਂ ਦੇ ਵਿੱਚੋਂ ਸੁੱਕੂਗਾ। ਇਹ ਫਸਲ ਤੇ ਆਲਮੋਸਟ ਖਤਮ ਹੋ ਚੁੱਕੀ ਆ। ਕੋਈ ਕੋਈ ਕਿਸੇ ਕਿਸੇ ਖੇਤ 'ਚ ਭਾਵੇਂ ਥੋੜ੍ਹਾ ਬਹੁਤ ਫਸਲ ਜਿਹੜੀ ਆਵੇ, ਜਾਂ ਤੇ ਉਹਨੂੰ ਬਿਮਾਰੀ ਪੈ ਚੁੱਕੀ ਆ ਜਾਂ ਕਾਲੀ ਹੋ ਚੁੱਕੀ ਆ ਜਾਂ ਉਹਦੇ ਵਿੱਚ ਦਾਣਾ ਜਿਹੜਾ ਚਾਵਲ ਉਹ ਹੈ ਹੀ ਨਹੀਂ। ਸੋ ਇਸ ਤੋਂ ਬਾਅਦ ਜਿਹੜੀ ਅਗਲੀ ਫਸਲ ਬੀਜਣੀ ਆ, ਜਿਹੜੀ ਕਣਕ ਆ, ਉਹਦੇ ਲਈ ਮੈਂ ਸਮਝਦਾ ਕਿ ਖਾਦ ਦੀ ਲੋੜ ਹੈ, ਉਹਦੇ ਲਈ ਬਿਜਾਈ ਦੀ ਲੋੜ ਹੈ, ਟਰੈਕਟਰ ਦੇ ਲਈ ਡੀਜ਼ਲ ਦੀ ਲੋੜ ਹੈ, ਕਿਉਂਕਿ ਜਿਹੜੇ ਛੋਟੇ ਕਿਸਾਨ ਹੈ ਜਾਂ ਜਿਹੜੇ ਉਹਨਾਂ ਦੇ ਲਈ ਤੇ ਮੈਂ ਸਮਝਦਾ ਵੀ ਕਰਜ਼ਾ ਪਹਿਲਾਂ ਹੀ ਸਿਰ ਤੇ ਚੜ੍ਹਿਆ ਤੇ ਹੋਰ ਕਰਜ਼ਾ ਲੈ ਕੇ ਅਗਲੀ ਫਸਲ ਬੀਜਣਾ ਬੜਾ ਮੁਸ਼ਕਲ ਹੈ। ਸੋ ਉਸ ਸਮੇਂ ਰਾਹਤ ਦੀ ਲੋੜ ਹੋਏਗੀ, ਉਸ ਸਮੇਂ ਪੈਕੇਜ ਦੀ ਵੀ ਲੋੜ ਹੋਏਗੀ, ਮਦਦ ਦੀ ਵੀ ਲੋੜ ਹੋਏਗੀ। ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਉਸ ਦਾ ਵੀ ਇੰਤਜ਼ਾਮ, ਸਾਡੀ ਪਲੈਨਿੰਗ ਚੱਲ ਰਹੀ ਹੈ ਕਿ ਉਸ ਸਮੇਂ ਅਸੀਂ ਕੀ ਕਰਨਾ ਹੈ। ਔਰ ਮੈਂ ਬਾਕੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਹੁਣ ਲੰਗਰ ਪਾਣੀ ਜਿਹੜਾ ਇਹ ਜ਼ਿਆਦਾ ਨਾ ਲਿਆ ਕੇ ਅਗਲੀ ਪਲੈਨਿੰਗ ਕਰੋ ਕਿ ਜਿਹੜੀ ਇੱਕ ਮਹੀਨੇ ਬਾਅਦ ਜਿਹੜੀ ਜ਼ਿਮੀਂਦਾਰਾਂ ਨੂੰ, ਛੋਟੇ ਕਿਸਾਨਾਂ ਨੂੰ ਜਿਹੜੇ ਕਰਜ਼ੇ ਥੱਲੇ ਦੱਬੇ ਆ, ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ, ਜਾਂ ਜਿਨ੍ਹਾਂ ਦੇ ਮਕਾਨ ਢਹਿ ਗਏ ਆ ਉਹਨਾਂ ਨੂੰ ਮਕਾਨ ਦੀ ਲੋੜ ਹੈ, ਜਾਂ ਫਿਰ ਜਿਨ੍ਹਾਂ ਦਾ ਗੁਜ਼ਾਰਾ ਹੀ ਪਸ਼ੂਆਂ ਦਾ ਦੁੱਧ ਤੋਂ ਚੱਲਦਾ ਸੀ, ਜਿਨ੍ਹਾਂ ਦੇ ਪਸ਼ੂ ਭੁੱਖੇ ਮਰ ਗਏ, ਰੁੜ ਗਏ, ਉਹਨਾਂ ਦੇ ਲਈ ਕੀ ਕੀਤਾ ਜਾ ਸਕਦਾ। ਇਹ ਸਾਰੀ ਪਲੈਨਿੰਗ ਜਿਹੜੀ ਆ ਮੈਂ ਜਥੇਬੰਦੀਆਂ ਨੂੰ ਕਹਾਂਗਾ ਕਿ ਉਹ ਇਸ ਦਾ ਪ੍ਰਬੰਧ ਕਰਨ। ਅਸੀਂ ਵੀ ਦਿੱਲੀ ਕਮੇਟੀ ਵੱਲੋਂ ਇਸ ਦੇ ਉੱਤੇ ਵਰਕਿੰਗ ਕਰ ਰਹੇ ਹਾਂ ਔਰ ਜਿੰਨੀ ਵੱਧ ਤੋਂ ਵੱਧ ਮਦਦ ਹੋਵੇਗੀ ਉਹ ਜ਼ਰੂਰ ਅਸੀਂ
ਬਿਲਕੁਲ ਜੀ, ਸਾਡੇ ਨਾਲ ਧਰਮ ਪ੍ਰਚਾਰ ਕਮੇਟੀ ਤੋਂ ਮਨਜੀਤ ਸਿੰਘ ਭੋਮਾ ਜੀ ਆ। ਭੋਮਾ ਸਾਹਿਬ, ਤੁਸੀਂ ਖੁਦ ਜਿਹੜਾ ਇਸ ਚੀਜ਼ ਨੂੰ Watch ਕਰ ਰਹੇ ਹੋ, ਆਪਣੀਆਂ ਅੱਖਾਂ ਦੇ ਨਾਲ ਸਾਰਾ ਕੁਝ ਦੇਖ ਰਹੇ ਹੋ, ਜਿਸ ਤਰੀਕੇ ਨਾਲ ਸੇਵਾ ਚੱਲ ਰਹੀ ਆ, ਇੱਕ ਰੂਟ ਪਲਾਨ ਦੀ ਗੱਲ ਕੀਤੀ ਗਈ ਸੀ, ਤੁਹਾਨੂੰ ਕੀ ਲੱਗਦਾ ਕਿਸ ਤਰੀਕੇ ਦੇ ਪ੍ਰਬੰਧ ਹੋਣੇ ਚਾਹੀਦੇ?
ਸੋ ਮੇਰੀ ਤਾਂ ਸਾਧ ਸੰਗਤ ਨੂੰ ਬੇਨਤੀ ਹੈ ਕਿ ਜਿਸ ਸ਼ਰਧਾ ਸਤਿਕਾਰ ਦੇ ਨਾਲ ਜਿਵੇਂ ਹੜ੍ਹ ਆਏ ਆ,
ਕੋਈ ਨਹੀਂ ਹੁਣ ਯਾਰ, ਕੁਝ ਨਹੀਂ ਹੁੰਦਾ, ਸਾਹਮਣੇ ਵੇਖ।
ਜਿਵੇਂ ਹੜ੍ਹ ਆਏ ਆ, ਬੜਾ ਵੱਡਾ ਜਿਹੜਾ ਵਾ ਨੁਕਸਾਨ ਹੋਇਆ ਵਾ ਸਾਡੇ ਭਰਾਵਾਂ ਦਾ, ਬੇਜ਼ਬਾਨਿਆਂ ਦਾ ਵੀ ਨੁਕਸਾਨ ਹੋਇਆ ਵਾ, ਡੰਗਰਾਂ ਸਾਡਿਆਂ ਦਾ। ਮੇਰੀ ਬੇਨਤੀ ਇਹ ਆ ਕਿ ਜਿਹੜੇ ਵੀ ਭਰਾ ਹੜ੍ਹ ਦੀ ਤਰ੍ਹਾਂ ਰਾਸ਼ਨ ਪਾਣੀ ਲੈ ਕੇ ਆਏ, ਲੰਗਰ ਪਾਣੀ ਲੈ ਕੇ ਆਏ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਨੇ। ਪਰ ਇੱਥੇ ਜਿਸ ਤਰ੍ਹਾਂ ਵੱਡੀ ਤਾਦਾਦ ਦੇ ਵਿੱਚ ਰਾਸ਼ਨ ਲੰਗਰ ਪਹੁੰਚੇ ਆ, ਉਹਦੀ ਕੁਝ ਜਿਹੜੀ ਆ ਲੁੱਟ ਖਸੁੱਟ ਵੀ ਹੋਈ ਆ, ਉਹ ਨਹੀਂ ਸੀ ਹੋਣੀ ਚਾਹੀਦੀ। ਸੋ ਹੁਣ ਮੇਰੀ ਬੇਨਤੀ ਆ, ਜਿਹੜੇ ਵੀ ਦਾਨੀ ਸੱਜਣ ਵੱਡੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਆ, ਜਿਵੇਂ ਟਰੈਕਟਰਾਂ ਦੇ ਐਲਾਨ ਹੋ ਰਹੇ ਆ, ਹੋਰ ਵੱਡੇ ਵੱਡੇ ਐਲਾਨ ਹੋ ਰਹੇ ਆ, ਘਰ ਬਣਾਉਣ ਦੇ ਐਲਾਨ ਹੋ ਰਹੇ ਆ, ਪਿੰਡ ਅਡਾਪਟ ਕਰਨ ਦੇ ਐਲਾਨ ਹੋ ਰਹੇ ਆ, ਮੇਰੀ ਇਹ ਬੇਨਤੀ ਆ ਕਿ ਜਿੰਨੀਆਂ ਸੇਵਾਵਾਂ ਨੇ, ਜਿੰਨੀਆਂ ਉਹਨਾਂ ਨੇ ਸੇਵਾ ਕਰਨੀ ਆ, ਉਹ ਆਪਣੀਆਂ ਸੇਵਾਵਾਂ ਪਹਿਲਾਂ ਆਪਣੀ ਅਗਾਊਂ ਟੀਮ ਭੇਜਣ ਪਿੰਡਾਂ ਦੇ ਵਿੱਚ, ਉਹਦੀ ਸ਼ਨਾਖਤ ਕਰਕੇ ਕਿਹਨੂੰ ਕਿਹਨੂੰ ਕੀ ਲੋੜ ਆ, ਉਹ ਸਹੀ ਹੱਥਾਂ 'ਚ ਘਰ ਘਰ ਪਹੁੰਚ ਸਕੇ।
ਬਿਲਕੁਲ ਜੀ, ਬਿਲਕੁਲ ਜੀ। ਇਹ ਸੀਗੇ ਧਰਮ ਪ੍ਰਚਾਰ ਕਮੇਟੀ ਤੋਂ ਮਨਜੀਤ ਸਿੰਘ ਭੋਮਾ ਜੀ, ਜਿਨ੍ਹਾਂ ਨੇ ਦੱਸਿਆ ਕਿ ਰਾਸ਼ਨ ਸਹੀ ਹੱਥਾਂ 'ਚ ਜਾਣਾ ਚਾਹੀਦਾ ਜਾਂ ਜੋ ਵੀ ਸਮਾਨ ਸਮੱਗਰੀ ਵੰਡ ਰਹੇ ਨੇ ਉਹ ਸਹੀ ਹੱਥਾਂ 'ਚ ਜਾਣਾ ਚਾਹੀਦਾ। ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਲੋਕ ਇੱਥੇ ਸੇਵਾ ਕਰਨ ਆ ਰਹੇ ਨੇ ਜਾਂ ਸੇਵਾ ਕਰਨਾ ਚਾਹੁੰਦੇ ਨੇ, ਉਹ ਪਹਿਲਾਂ ਹਾਲਾਤ ਜਾਣਨ ਕਿ ਅਸਲ ਦੇ ਵਿੱਚ ਇੱਥੇ ਕਿਸ ਚੀਜ਼ ਦੀ ਜ਼ਰੂਰਤ ਹੈ ਔਰ ਉਸ ਦੇ ਮੁਤਾਬਿਕ ਹੀ ਜਿਹੜਾ ਹੈ ਇੱਥੇ ਸਮਾਨ ਲਿਆਂਦਾ ਜਾਵੇ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera TV।